ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਅਧਿਆਇ 13ਵਾਂ, ਪੂਰਨ ਸੋਝੀ ਵਾਲਾ ਬੰਦਾ ਦਲਾਈ ਲਾਮਾ। ਉਸ ਨੂੰ ਮਿਲ ਕੇ ਮੈਂ ਖਿੜ ਗਿਆ ਸੀ। ਉਸ ਵਿੱਚੋਂ ਸਦਭਾਵਨਾ, ਖੁਸ਼ੀ ਅਤੇ ਪਾਕ ਸਾਫ਼ ਦਿਆਨਤਦਾਰੀ ਦਾ ਤੇਜ ਫੁੱਟਦਾ ਸੀ, ਜੋ ਉਸ ਕੋਲੋਂ ਜਾਣ ਤੋਂ ਬਾਅਦ ਵੀ ਲੰਮਾ ਚਿਰ ਤੁਹਾਡੇ ਤੇ ਤਾਰੀ ਰਹਿੰਦਾ ਸੀ। 1989 ਵਿੱਚ ਨੋਬਲ ਕਮੇਟੀ ਨੇ ਉਸ ਨੂੰ ਸ਼ਾਂਤੀ ਪੁਰਸਕਾਰ ਦੇ ਕੇ ਵਧੀਆ ਗੱਲ ਕੀਤੀ ਸੀ, ਕਿਉਂਕਿ ਉਹ ਹੈ ਹੀ ਸ਼ਾਂਤੀ ਦੂਤ ਸੀ। His ਹੋਲੀਨੈਸ ਦਲਾਈ ਲਾਮਾ ਦਾ ਸੱਦਾ ਮੈਨੂੰ ਉਸ ਦੇ ਦਿੱਲੀ ਦੇ ਪ੍ਰਤੀਨਿਧ ਤਾਸ਼ੀ ਵਾਂਗਦੀ ਰਾਹੀਂ ਮਿਲਿਆ ਸੀ। His ਹੋਲੀਨੈਸ ਮੈਨੂੰ ਉਸ ਦੀ ਧਰਮਸ਼ਾਲਾ ਵਿੱਚ, ਹਿਮਾਚਲ ਪ੍ਰਦੇਸ਼ ਵਿੱਚ ਰਿਹਾਇਸ਼ ਉੱਤੇ ਮਿਲਣ ਦੀ ਇਜਾਜ਼ਤ ਦੇਣ ਦੀ ਖੁਸ਼ੀ ਲੈਂਦੇ ਹਨ। ਅਸੀਂ ਰੇਲਗੱਡੀ ਰਾਹੀਂ ਪਠਾਨਕੋਟ, ਪੰਜਾਬ ਵਿੱਚ ਪਹੁੰਚੇ ਤੇ ਵਾਂਗਦੀ ਮੇਰੇ ਨਾਲ ਸੀ। ਉੱਥੋਂ ਅਸੀਂ ਸੜਕ ਰਾਹੀਂ ਧਰਮਸ਼ਾਲਾ ਜਾਣਾ ਸੀ। ਰੇਲਾਂ ਵਿੱਚ ਮੈਨੂੰ ਨੀਂਦਰ ਨਹੀਂ ਪੈਂਦੀ ਤੇ ਸਾਰੀ ਰਾਤ ਪਿਆ ਮੈਂ ਇਹੀ ਸੋਚਦਾ ਰਿਹਾ ਕਿ ਮੈਂ ਦਲਾਈ ਲਾਮਾ ਤੋਂ ਪੁੱਛਾਂਗਾ ਕੀ। ਮੈਂ ਉਸ ਦੀ ਜੀਵਨੀ ਮੇਰਾ ਦੇਸ਼ ਤੇ ਮੇਰੇ ਲੋਕ 1962 ਵਿੱਚ ਪ੍ਰਕਾਸ਼ਿਤ ਤੇ ਉਸ ਵੱਲੋਂ ਜਾਂ ਉਸ ਬਾਰੇ ਲਿਖੀਆਂ ਹੋਰ ਵੀ ਕਈ ਕਿਤਾਬਾਂ ਪੜ੍ਹੀਆਂ ਹੋਈਆਂ ਸਨ, ਪਰ ਮੈਨੂੰ ਬਹੁਤੀ ਜਾਣਕਾਰੀ ਨਹੀਂ ਮਿਲੀ ਸੀ। ਮੈਨੂੰ ਉਹ ਹਾਲਾਤ ਚੇਤੇ ਸਨ ਕਿ ਉਸ ਨੂੰ ਅਤੇ ਉਸ ਦੇ ਹਜ਼ਾਰਾਂ ਚੇਲਿਆਂ ਨੂੰ ਕਿਵੇਂ ਤਿੱਬਤ ਵਿੱਚੋਂ ਨਿਕਲ ਕੇ 1959 ਵਿੱਚ ਭਾਰਤ ਵਿੱਚ ਸ਼ਰਨ ਲੈਣੀ ਪਈ ਸੀ। ਭਾਰਤ ਸਰਕਾਰ ਉਸ ਦੀ ਆਮਦ ਤੇ ਬੌਂਦਲੀ ਪਈ ਸੀ ਤੇ ਉਸ ਦੀ ਮੌਜੂਦਗੀ ਤੇ ਰੋਸ ਵੀ ਪ੍ਰਗਟਾਉਂਦੀ ਰਹੀ ਅਤੇ ਦਿਲ ਖੋਲ੍ਹ ਕੇ ਉਸ ਨੂੰ ਭਾਰਤੀ ਧਰਤੀ ਤੇ ਉਸ ਦੇ ਨਾਲ ਆਏ ਉਸ ਦੇ ਦੇਸ਼ ਵਾਸੀਆਂ ਦੇ ਪੁਨਰਵਾਸ ਲਈ ਸਹੂਲਤਾਂ ਵੀ ਦਿੰਦੀ ਰਹੀ। ਸਾਡੇ ਪਹਾੜਾਂ ਅਤੇ ਮੈਦਾਨਾਂ ਵਿੱਚ ਕਈ ਵੱਡੇ ਵੱਡੇ ਤਿੱਬਤ ਨਗਰ ਉਸਰ ਗਏ। ਤਿੱਬਤੀਆਂ ਖਿਲਾਫ ਰੋਸ ਤਾਂ ਕੀ ਹੋਣਾ ਸੀ, ਸਗੋਂ ਉਹਨਾਂ ਨੇ ਆਪਣੇ ਭਾਰਤੀ ਗੁਆਂਢੀਆਂ ਦੇ ਸਗੋਂ ਦਿਲ ਹੀ ਜਿੱਤ ਲਏ। ਉਹ ਕਾਨੂੰਨ ਦੀ ਪਾਲਣਾ ਕਰਨ ਵਾਲੇ, ਸਾਫ਼, ਅਨੁਸ਼ਾਸਿਤ, ਸਦਾ ਖੁਸ਼ ਰਹਿਣੇ ਅਤੇ ਜਿਨ੍ਹਾਂ ਖਿੱਤਿਆਂ ਵਿੱਚ ਉਹ ਵਸੇ, ਉਹਨਾਂ ਦੀਆਂ ਜ਼ੁਬਾਨਾਂ ਸਿੱਖਣ ਵਿੱਚ ਬੜੇ ਛੋਹਲੇ ਸਨ ਅਤੇ ਹਨ। ਮੈਨੂੰ ਤਿੱਬਤੀਆਂ ਵਰਗੀ ਕੋਈ ਹੋਰ ਕੌਮ ਨਹੀਂ ਦਿਸੀ, ਜਿਹੜੀ ਓਪਰੀਆਂ ਭਾਸ਼ਾਵਾਂ ਨੂੰ ਸਹੀ ਤਰ੍ਹਾਂ ਬੋਲਣ ਦੀ ਇੰਨੀ ਮੁਹਾਰਤ ਰੱਖਦੀ ਹੋਵੇ।
ਆਪਣੀ ਜੀਵਨੀ ਫਰੀਡਮ ਇਨ ਐਗਜ਼ਾਈਲ 1990 ਵਿੱਚ ਦਲਾਈ ਲਾਮਾ ਨੇ ਲਿਖਿਆ ਸੀ, ਦਿੱਲੀ ਵੱਲੋਂ ਇਸ ਤਰ੍ਹਾਂ ਦਾ ਕੋਈ ਦਖਲ ਨਹੀਂ ਦਿੱਤਾ ਗਿਆ ਕਿ ਮੈਂ ਅਤੇ ਤਿੱਬਤੀਆਂ ਦੀ ਵਧਦੀ ਗਿਣਤੀ ਆਪਣੀ ਜ਼ਿੰਦਗੀ ਕਿਵੇਂ ਜੀਵੀਏ। ਜਨਤਾ ਦੀ ਮੰਗ ਅਨੁਸਾਰ ਮੈਂ ਬਿਰਲਾ ਹਾਊਸ, ਨਵੀਂ ਦਿੱਲੀ ਵਿੱਚ ਦੇ ਮੈਦਾਨਾਂ ਵਿੱਚ ਹਫ਼ਤਾਵਾਰੀ ਇਕੱਠਾਂ ਨੂੰ ਸੰਬੋਧਿਤ ਹੋਣ ਲੱਗਾ। ਇਸ ਨਾਲ ਮੈਨੂੰ ਬੜੀ ਕਿਸਮ ਦੇ ਲੋਕਾਂ ਨੂੰ ਮਿਲਣ ਅਤੇ ਉਹਨਾਂ ਨੂੰ ਤਿੱਬਤ ਦੀ ਅਸਲ ਹਾਲਤ ਬਾਰੇ ਦੱਸਣ ਦਾ ਮੌਕਾ ਮਿਲਿਆ। ਇਸ ਨਾਲ ਮੈਨੂੰ ਉਸ ਪ੍ਰੋਟੋਕੋਲ ਨੂੰ ਖਤਮ ਕਰਨ ਵਿੱਚ ਵੀ ਮਦਦ ਮਿਲੀ, ਜੋ ਦਲਾਈ ਲਾਮਾ ਅਤੇ ਲੋਕਾਂ ਵਿੱਚ ਪਾੜਾ ਪਾ ਕੇ ਰੱਖਦਾ ਸੀ। ਮੈਂ ਤਿੱਖੇ ਰੂਪ ਵਿੱਚ ਮਹਿਸੂਸ ਕਰਦਾ ਸੀ ਕਿ ਸਾਨੂੰ ਉਹਨਾਂ ਪੁਰਾਣੀਆਂ ਰੀਤਾਂ ਨੂੰ ਹੋਰ ਨਹੀਂ ਚਿੰਬੜੇ ਰਹਿਣਾ ਚਾਹੀਦਾ, ਜਿਹੜੀਆਂ ਹੁਣ ਵਾਜਿਬ ਨਹੀਂ ਰਹੀਆਂ। ਜਿਵੇਂ ਮੈਂ ਲੋਕਾਂ ਨੂੰ ਅਕਸਰ ਚੇਤੇ ਕਰਾਉਂਦਾ ਹਾਂ ਕਿ ਅਸੀਂ ਹੁਣ ਸ਼ਰਨਾਰਥੀ ਹਾਂ, ਨਿਰਲੇਪ ਰਹਿ ਕੇ ਲੋਕਾਂ ਨੂੰ ਪਾਸੇ ਰੱਖਣਾ ਬੜਾ ਸੁਖਾਲਾ ਹੈ। ਇਸੇ ਕਰਕੇ ਮੈਂ ਨਿਸ਼ਚਾ ਕੀਤਾ ਕਿ ਮੈਂ ਪੂਰੀ ਤਰ੍ਹਾਂ ਖੁੱਲ੍ਹਾ ਰਹਾਂਗਾ ਤਾਂ ਕਿ ਸਭ ਕੁਝ ਉਹਨਾਂ ਦਾ ਦਿਸਦਾ ਰਹੇ ਤੇ ਕੁਝ ਵੀ ਸਲੀਕੇ ਦੇ ਪਿੱਛੇ ਲੁਕਿਆ ਨਾ ਰਹੇ। ਮੈਨੂੰ ਆਸ ਸੀ ਕਿ ਇਸ ਤਰ੍ਹਾਂ ਲੋਕਾਂ ਦਾ ਸੰਬੰਧ ਮੇਰੇ ਨਾਲ ਉਵੇਂ ਹੋਵੇਗਾ ਜਿਵੇਂ ਇੱਕ ਬੰਦੇ ਦਾ ਦੂਜੇ ਬੰਦੇ ਨਾਲ ਹੁੰਦਾ ਹੈ। ਤੇ ਫਿਰ ਮੈਂ his ਹੋਲੀਨੈਸ ਨੂੰ ਕੀ ਪੁੱਛਾਂਗਾ? ਮੈਂ ਸਿਆਸਤ ਤੋਂ ਬਚੇ ਰਹਿਣ ਦਾ ਹੀ ਫੈਸਲਾ ਕੀਤਾ ਅਤੇ ਸੋਚਿਆ ਕਿ ਉਸ ਤੋਂ ਉਹ ਸਵਾਲ ਪੁੱਛਾਂਗਾ ਜੋ ਵਰ੍ਹਿਆਂ ਤੋਂ ਮੈਨੂੰ ਪਰੇਸ਼ਾਨ ਕਰ ਰਹੇ ਸਨ। ਮੈਂ ਇੱਕ ਸੰਸਾਵਾਦੀ ਸੀ ਤੇ ਉਹ ਰੱਬ ਜਾਂ ਬੁੱਧ ਦਾ ਅਵਤਾਰ। ਇਹ ਪੱਕਾ ਪਤਾ ਨਹੀਂ ਦੋਹਾਂ ਵਿੱਚੋਂ ਕਿਸ ਦਾ। ਇੱਕ ਅਵਤਾਰ ਵਜੋਂ ਉਹ ਸਪਸ਼ਟ ਹੈ ਸੰਸਾਰ ਦੇ ਜੀਵਨ ਮਰਨ ਦੇ ਅਨੰਤ ਗੇੜ ਦੇ ਸਿਧਾਂਤ ਵਿੱਚ ਵਿਸ਼ਵਾਸ ਰੱਖਦਾ ਸੀ, ਜਦੋਂ ਤੱਕ ਕਿ ਨਿਰਵਾਣ ਪ੍ਰਾਪਤ ਨਹੀਂ ਹੋ ਜਾਂਦਾ। ਇੱਕ ਤਰਕਵਾਦੀ ਦੇ ਤੌਰ 'ਤੇ ਮੈਂ ਇਸ ਅਪੁਸ਼ਟ ਸਿਧਾਂਤ ਨੂੰ ਨਹੀਂ ਮੰਨ ਸਕਦਾ ਸੀ। ਉਹ ਪਿਛਲੇ ਜੀਵਨ ਦੇ ਕਰਮਾਂ ਦੇ ਬੰਦੇ ਦੇ ਇਸ ਜੀਵਨ ਵਿੱਚ ਉਸ ਦੀ ਕਿਸਮਤ ਉੱਤੇ ਅਸਰ ਨੂੰ ਮੰਨਦਾ ਸੀ। ਜੇ ਇੰਜ ਹੁੰਦਾ ਸੀ, ਫਿਰ ਇਸ ਰੱਬ ਜਾਂ ਬੁੱਧ ਦੇ ਅਵਤਾਰ ਨੇ ਪਿਛਲੇ ਜਨਮ ਵਿੱਚ ਕੀ ਕੀਤਾ ਹੋਵੇਗਾ ਕਿ ਉਸ ਨੂੰ ਆਪਣੇ ਪੁਰਖਿਆਂ ਦੀ ਧਰਤੀ ਤੋਂ ਜਲਾਵਤਨ ਹੋਣ ਦੀ ਸਜ਼ਾ ਮਿਲੀ? ਮੈਨੂੰ ਯਕੀਨ ਨਹੀਂ ਸੀ ਕਿ ਉਹ ਅਜਿਹੇ ਸਵਾਲਾਂ ਦੇ ਜਵਾਬ ਦੇਵੇਗਾ। ਉਹ ਸ਼ਾਇਦ ਇਹਨਾਂ ਨੂੰ ਅਨੁਚਿਤ ਕਹਿ ਕੇ ਰੱਦ ਕਰ ਦੇਵੇਗਾ। ਦੂਜੇ ਪਾਸੇ ਜੇ ਉਸਨੇ ਜਵਾਬ ਦੇ ਦਿੱਤਾ, ਸਾਡੀ ਇੱਕ ਜੀਵੰਤ ਅਧਿਆਤਮਕ ਬਹਿਸ ਭਖ ਜਾਵੇਗੀ, ਜਿਹੜੀ ਇੱਕ ਚੰਗੀ ਲਿਖਤ ਦਾ ਰੂਪ ਲੈ ਸਕੇਗੀ। ਪਹਾੜੀ ਇਲਾਕੇ ਵਿੱਚੋਂ ਕਰੀਬ 3 ਘੰਟੇ ਕਾਰ 'ਤੇ ਚੱਲਦੇ ਰਹਿਣ ਤੋਂ ਮਗਰੋਂ ਅਸੀਂ ਧਰਮਸ਼ਾਲਾ ਪਹੁੰਚ ਗਏ। ਮੈਕਲਿਓਡਗੰਜ, ਜਿੱਥੇ ਬਹੁਤੇ ਤਿੱਬਤੀ ਰਹਿੰਦੇ ਹਨ, ਇੱਕ ਹੋਰ ਤਿੱਖੀ ਪਹਾੜੀ ਉੱਤੇ ਹੈ, ਜੋ ਹੋਰ ਅੱਧੇ ਘੰਟੇ ਦਾ ਰਾਹ ਹੈ। ਮੈਨੂੰ ਦਲਾਈ ਲਾਮਾ ਦੇ ਮਹਿਮਾਨ ਘਰ ਵਿੱਚ ਠਹਿਰਾਇਆ ਗਿਆ, ਜੋ ਧਰਮਸ਼ਾਲਾ ਤੋਂ ਉੱਪਰ ਇੱਕ ਦਰਮਿਆਨੇ ਆਕਾਰ ਦਾ ਬੰਗਲਾ ਸੀ। ਆਪਣੀ ਮੌਤ ਤੋਂ ਪਹਿਲਾਂ ਉਸ ਦੀ ਮਾਂ ਕਈ ਸਾਲ ਉੱਥੇ ਰਹਿੰਦੀ ਰਹੀ ਸੀ। ਇਸ ਦੀ ਦੇਖਭਾਲ ਸਭ ਤੋਂ ਛੋਟੇ ਭਰਾ ਤੇਂਤਜਿਨ ਚੋਂਗਿਆਲ ਦੀ ਬੀਬੀ ਕਰਦੀ ਸੀ, ਜਿਹੜੀ ਬੜੀ ਆਕਰਸ਼ਕ ਨੌਜਵਾਨ ਔਰਤ ਸੀ ਤੇ ਦੋ ਬੱਚਿਆਂ ਦੀ ਮਾਂ ਸੀ। ਉਹ ਸ਼ਾਮ ਨੂੰ ਆਈ। ਮੈਂ ਉਸ ਨੂੰ ਪੀਣ ਦੇ ਦੌਰ ਵਿੱਚ ਸਾਡੇ ਨਾਲ ਸ਼ਾਮਲ ਹੋਣ ਲਈ ਕਿਹਾ। ਮੈਂ ਉਸ ਨੂੰ ਪੁੱਛਿਆ ਕਿ ਜਿਹੜੇ ਸਵਾਲ ਮੈਂ ਪੁੱਛਣੇ ਚਾਹੁੰਦਾ ਹਾਂ, ਉਹ ਦਲਾਈ ਲਾਮਾ ਨੂੰ ਪਰੇਸ਼ਾਨ ਤਾਂ ਨਹੀਂ ਕਰਨਗੇ? ਬੜੀ ਸੋਹਣੀ ਅੰਗਰੇਜ਼ੀ ਵਿੱਚ ਉਸਨੇ ਜਵਾਬ ਦਿੱਤਾ, "ਮੇਰਾ ਖਿਆਲ ਤਾਂ ਨਹੀਂ, ਫਿਰ ਵੀ ਉਸ ਨੂੰ ਇਹ ਪੁੱਛਣ ਦਾ ਕੋਈ ਹਰਜ ਨਹੀਂ। ਤਿੱਬਤ, ਕਮਿਊਨਿਸਟ ਚੀਨ ਅਤੇ ਆਪਣੀਆਂ ਭਵਿੱਖੀ ਯੋਜਨਾਵਾਂ ਬਾਰੇ ਉਸਨੇ ਪਹਿਲਾਂ ਵੀ ਬੜੇ ਜਵਾਬ ਦਿੱਤੇ ਹੋਏ ਨੇ।" ਮੇਰੀ ਮੁਲਾਕਾਤ ਦਾ ਸਮਾਂ ਅਗਲੇ ਦਿਨ ਬਾਅਦ ਦੁਪਹਿਰ ਦਾ ਸੀ। ਆਲੇ-ਦੁਆਲੇ ਨਾਲ ਰਚਣ-ਮਿਚਣ ਵਾਸਤੇ ਮੈਂ ਅੱਧਾ ਘੰਟਾ ਪਹਿਲਾਂ ਹੀ ਉਸ ਦੀ ਰਿਹਾਇਸ਼ 'ਤੇ ਪੁੱਜ ਗਿਆ। ਉਸ ਦੀ ਪਹਿਰੇਦਾਰਾਂ ਨਾਲ ਘਿਰੀ ਹਵੇਲੀ ਦੇ ਐਨ ਸਾਹਮਣੇ ਵੱਡਾ ਸਾਰਾ ਮੰਦਰ ਸੀ। ਮੰਦਰ ਵਿੱਚ ਬਹੁਤੇ ਲੋਕ ਨਹੀਂ ਸਨ। ਮੈਂ ਇੱਕ ਯੂਰਪੀ ਭਿਕਸ਼ੂ ਦੇਖਿਆ ਜੋ ਬੁੱਧ ਦੀ ਮੂਰਤੀ ਸਾਹਮਣੇ ਡੂੰਘੀ ਸਮਾਧੀ ਵਿੱਚ ਲੀਨ ਸੀ। ਸਾਨੂੰ ਰਿਹਾਇਸ਼ਗਾਹ ਵਿੱਚ ਲਿਜਾਇਆ ਗਿਆ ਤੇ ਬੈਠਕ ਵਿੱਚ ਇੰਤਜ਼ਾਰ ਕਰਨ ਲਈ ਕਿਹਾ ਗਿਆ, ਕਿਉਂਕਿ ਕੁਝ ਜਰਮਨ ਯਾਤਰੀ ਅਤੇ his ਹੋਲੀਨੈਸ ਕੋਲ ਬੈਠੇ ਸਨ। ਕੁਝ ਮਿੰਟਾਂ ਬਾਅਦ ਜਰਮਨਾਂ ਦਾ ਜੁੱਟ ਬੈਠਕ ਵਿੱਚੋਂ ਦੀ ਬਾਹਰ ਚਲਾ ਗਿਆ ਤੇ ਸਾਨੂੰ ਅੰਦਰ ਜਾਣ ਲਈ ਕਿਹਾ ਗਿਆ। ਮੈਨੂੰ ਲੈਣ ਵਾਸਤੇ ਦਲਾਈ ਲਾਮਾ ਬਰਾਂਡੇ ਵਿੱਚ ਖੜ੍ਹਾ ਸੀ। ਉਸਨੇ ਮੈਨੂੰ ਉਡੀਕ ਕਰਵਾਉਣ ਲਈ ਮਾਫ਼ੀ ਮੰਗੀ। ਉਹ ਤਾਂ ਜਿੰਨਾ ਫੋਟੋਆਂ ਵਿੱਚ ਲੱਗਦਾ ਸੀ, ਉਸ ਤੋਂ ਕਿਤੇ ਲੰਬਾ ਲੱਗਿਆ। ਉਸ ਦਾ ਕੱਦ ਕਰੀਬ 6 ਫੁੱਟ ਸੀ ਤੇ ਸਰੀਰ ਗੱਠਿਆ ਹੋਇਆ, ਤੇ ਜਦੋਂ ਉਸਨੇ ਹੱਥ ਮਿਲਾਇਆ ਤਾਂ ਉਸ ਦੀ ਪਕੜ ਇੱਕ ਭਲਵਾਨ ਵਰਗੀ ਸੀ। ਮੈਂ ਉਸ ਨੂੰ ਇੱਕ ਰਵਾਇਤੀ ਗੁਲੂਬੰਦ ਪੇਸ਼ ਕੀਤਾ ਤੇ ਬਦਲੇ ਵਿੱਚ ਇੱਕ ਉਸਨੇ ਵੀ ਮੈਨੂੰ ਦਿੱਤਾ। ਮੈਨੂੰ ਉਸ ਦੇ ਬੈਠਕਖਾਨੇ ਵਿੱਚ ਲਿਜਾਇਆ ਗਿਆ। ਮੈਂ ਆਪਣਾ ਟੇਪ ਰਿਕਾਰਡਰ ਚਾਲੂ ਕੀਤਾ ਤੇ ਜਿੰਨੀ ਛੇਤੀ ਹੋ ਸਕਦਾ ਸੀ ਸ਼ੁਰੂ ਹੋ ਗਿਆ। ਯੂਅਰ ਹੋਲੀਨੈਸ, ਮੈਂ ਤੁਹਾਨੂੰ ਸਿਆਸਤ ਬਾਰੇ ਕੁਝ ਨਹੀਂ ਪੁੱਛਣਾ, ਪਰ ਉਸਨੇ ਠਹਾਕਾ ਲਾਉਂਦੇ ਹੋਏ ਮੈਨੂੰ ਟੋਕਿਆ। ਫਿਰ ਤਾਂ ਆਪਾਂ ਆਰਾਮ ਨਾਲ ਬਹਿ ਸਕਦੇ ਹਾਂ। ਪੱਤਰਕਾਰਾਂ ਦੇ ਸਿਆਸੀ ਸਵਾਲਾਂ ਦਾ ਜਵਾਬ ਦੇਣ ਲੱਗਿਆਂ ਮੈਨੂੰ ਬੜਾ ਸੁਚੇਤ ਰਹਿਣਾ ਪੈਂਦਾ ਹੈ। ਤੂੰ ਮੇਰੇ ਕੋਲੋਂ ਕੀ ਪੁੱਛਣਾ ਹੈ? ਮੈਂ ਇੱਕ ਸੰਸਾਵਾਦੀ ਹਾਂ, ਮੇਰਾ ਰੱਬ ਵਿੱਚ ਵਿਸ਼ਵਾਸ ਨਹੀਂ। ਤੁਹਾਡੇ ਕੋਲ ਇਹ ਕਹਿਣ ਦਾ ਕੀ ਆਧਾਰ ਹੈ ਕਿ ਇਹ ਬ੍ਰਹਿਮੰਡ ਰੱਬ ਨੇ ਰਚਿਆ ਹੈ? ਉਸਨੇ ਦਿਲ ਖੋਲ੍ਹ ਕੇ ਇੱਕ ਹੋਰ ਠਹਾਕਾ ਲਾਇਆ। ਫਿਰ ਉਸਨੇ ਕਿਹਾ, ਮੈਂ ਨਹੀਂ ਕਹਿੰਦਾ ਕਿ ਸੰਸਾਰ ਦੀ ਰਚਨਾ ਰੱਬ ਨੇ ਕੀਤੀ। ਬੁੱਧ ਨੇ ਵੀ ਨਹੀਂ ਕਿਹਾ ਕਿ ਸੰਸਾਰ ਦੀ ਰਚਨਾ ਰੱਬ ਨੇ ਕੀਤੀ, ਬਲਕਿ ਇਸ ਦੇ ਉਲਟ ਉਸਨੇ ਕਿਹਾ ਸੀ, ਕਿਸੇ ਵੀ ਅਜਿਹੀ ਗੱਲ ਨੂੰ ਨਾ ਮੰਨੋ ਜੋ ਤੁਹਾਡੇ ਤਰਕ 'ਤੇ ਖਰੀ ਨਹੀਂ ਉਤਰਦੀ। ਇਸ ਨਾਲ ਚਾਰੋਂ ਖਾਨੇ ਚਿੱਤ ਹੋ ਗਿਆ। ਫਿਰ ਮੈਂ ਆਪਣਾ ਦੂਜਾ ਸਵਾਲ ਪੁੱਛਿਆ, ਫਿਰ ਉਸ ਮਾਮਲੇ ਵਿੱਚ ਅਵਤਾਰ ਧਾਰਨ ਦਾ ਕੀ ਮਤਲਬ ਹੋਇਆ?
ਅਸੀਂ ਮੰਨਦੇ ਹਾਂ ਕਿ ਲੋਕ ਮੌਤ ਤੋਂ ਬਾਅਦ ਮੁੜ ਜਨਮ ਲੈਂਦੇ ਹਨ। ਜੇ ਅਸੀਂ ਨਾ ਮੰਨਦੇ ਹੁੰਦੇ ਤਾਂ ਮੈਂ ਦਲਾਈ ਲਾਮਾ ਨਾ ਹੁੰਦਾ। ਤੇ ਉਹ ਫਿਰ ਠਹਾਕਾ ਮਾਰ ਕੇ ਹੱਸਿਆ। ਮੈਂ ਅਜੇ ਵੀ ਨਾ ਥਿੜਕਿਆ। ਮੌਤ ਤੋਂ ਬਾਅਦ ਮੁੜ ਜਨਮ 'ਤੇ ਵਿਸ਼ਵਾਸ ਕਰਨ ਦਾ ਕੋਈ ਵਿਗਿਆਨਕ ਆਧਾਰ ਤਾਂ ਹੈ ਨਹੀਂ। ਉਹ ਮੈਨੂੰ ਉਹਨਾਂ ਬੱਚਿਆਂ ਦੀਆਂ ਮਿਸਾਲਾਂ ਦੇਣ ਲੱਗਾ ਜਿਨ੍ਹਾਂ ਨੂੰ ਪਿਛਲੇ ਜਨਮ ਦੇ ਜੀਵਨ ਦੀਆਂ ਗੱਲਾਂ ਚੇਤੇ ਸਨ। ਉਸ ਦੀਆਂ ਬਹੁਤੀਆਂ ਮਿਸਾਲਾਂ ਭਾਰਤ ਦੀਆਂ ਸਨ। ਮੈਂ ਸਮਝ ਨਹੀਂ ਸਕਿਆ ਕਿ ਉਹ ਕੁਝ ਥਿੜਕਿਆ ਹੋਇਆ ਸੀ। ਉਹ ਤਾਂ ਕੋਰੀਆਂ, ਬਚਗਾਨਾ ਕਲਪਨਾਵਾਂ ਸਨ ਜਿਨ੍ਹਾਂ ਨੂੰ ਮਾਪਿਆਂ ਨੇ ਪ੍ਰੋਤਸਾਹਨ ਦਿੱਤਾ ਸੀ। ਕੁਝ ਮਹੀਨੇ ਬਾਅਦ ਉਹ ਅਲੋਪ ਹੋ ਜਾਂਦੀਆਂ ਹਨ। ਮੈਂ ਇਹਨਾਂ ਨੂੰ ਸਬੂਤ ਨਹੀਂ ਮੰਨਦਾ, ਮੈਂ ਕਿਹਾ। ਕੋਈ ਤੈਨੂੰ ਮੰਨਣ ਨੂੰ ਕਹਿੰਦਾ ਵੀ ਨਹੀਂ, ਉਸਨੇ ਠਰਮੇ ਨਾਲ ਜਵਾਬ ਦਿੱਤਾ। ਉਸਨੇ ਫੇਰ ਤਰਕ ਦੀ ਸਰਵਉੱਚਤਾ ਬਾਰੇ ਬੁੱਧ ਦੀ ਟੁੱਕ ਦਿੱਤੀ। ਜੇ ਤੂੰ ਮੈਨੂੰ ਯਕੀਨ ਕਰਵਾ ਦੇਵੇਂ ਕਿ ਪੁਨਰ ਜਨਮ ਦੇ ਸਿਧਾਂਤ ਵਿੱਚ ਕੋਈ ਤੁਕ ਨਹੀਂ, ਮੈਂ ਇਸ ਨੂੰ ਵੀ ਰੱਦ ਕਰ ਦਿਆਂਗਾ। ਕਿਉਂ? ਜੋ ਤੂੰ ਅਜੇ ਵੀ ਇਸ ਉੱਤੇ ਵਿਸ਼ਵਾਸ ਕਰਦਾ ਹੈ, ਕੀ ਤੂੰ ਮੈਨੂੰ ਇਹ ਸਪਸ਼ਟ ਕਰ ਸਕਦਾ ਹੈ ਕਿ ਤੂੰ ਪਿਛਲੇ ਜਨਮ ਵਿੱਚ ਇਸ ਤਰ੍ਹਾਂ ਦਾ ਕੀ ਕੀਤਾ ਸੀ ਕਿ ਤੂੰ ਆਪਣੀ ਮਾਤ ਭੂਮੀ ਤੋਂ ਜਲਵਤਨ ਹੋਣ ਦੀ ਸਜ਼ਾ ਦਾ ਹੱਕਦਾਰ ਬਣਿਆ? ਦਲਾਈ ਲਾਮਾ ਦੀ ਅੰਗਰੇਜ਼ੀ ਉਸਦੇ ਬਹੁਤ ਸਾਰੇ ਪੈਰੋਕਾਰਾਂ ਵਰਗੀ ਚੰਗੀ ਨਹੀਂ। ਉਸਨੇ ਮੇਰਾ ਸਵਾਲ ਆਪਣੇ ਸਕੱਤਰ ਨੂੰ ਤਿੱਬਤੀ ਵਿੱਚ ਦੁਹਰਾਉਣ ਲਈ ਕਿਹਾ ਤੇ ਫਿਰ ਤਿੱਬਤੀ ਨੇ ਅੰਗਰੇਜ਼ੀ ਦੇ ਮਿਲਗੋਭੇ ਵਿੱਚ ਜਵਾਬ ਦਿੱਤਾ। ਹਾਂ, ਮੈਂ ਮੰਨਦਾ ਹਾਂ ਕਿ ਮੈਂ ਤੇ ਮੇਰੇ ਪੈਰੋਕਾਰ ਆਪਣੇ ਪਿਛਲੇ ਜਨਮਾਂ ਵਿੱਚ ਕੀਤੀਆਂ ਗਲਤੀਆਂ ਦੀ ਸਜ਼ਾ ਭੁਗਤ ਰਹੇ ਹਾਂ, ਨਹੀਂ ਤਾਂ ਇਸ ਦਾ ਕੋਈ ਅਰਥ ਨਹੀਂ ਬਣਦਾ। ਉਸਨੇ ਮਹਿਸੂਸ ਕੀਤਾ ਕਿ ਜਵਾਬ ਨੇ ਮੇਰੀ ਤਸੱਲੀ ਨਹੀਂ ਕਰਾਈ। ਫਿਰ ਅਸੀਂ ਹੋਰ ਸਵਾਲ 'ਤੇ ਆ ਗਏ, ਜਿਵੇਂ ਕਿਉਂ ਬਦੀ ਅਕਸਰ ਚੰਗਿਆਈ ਤੋਂ ਜਿੱਤ ਜਾਂਦੀ ਹੈ? ਕਿਉਂ ਚੰਗੇ ਲੋਕ ਦੁੱਖ ਸਹਿੰਦੇ ਹਨ ਜਦੋਂ ਕਿ ਮਾੜੇ ਖੁਸ਼ਹਾਲ ਹੁੰਦੇ ਹਨ? ਮੈਨੂੰ ਮੁਲਾਕਾਤ ਦੇ ਦਿੱਤੇ ਅੱਧੇ ਘੰਟੇ ਦੀ ਬਜਾਏ ਇਹ ਮੁਲਾਕਾਤ ਡੇਢ ਘੰਟਾ ਚੱਲੀ। ਮੇਰੀ ਟੇਪ ਖਤਮ ਹੋ ਗਈ ਤੇ ਨਾਲ ਹੀ ਉਸ ਦੇ ਸਕੱਤਰ ਦਾ ਧੀਰਜ ਵੀ। ਦਲਾਈ ਲਾਮਾ ਨੂੰ ਮਿਲਣ ਲਈ ਹੋਰ ਲੋਕ ਵੀ ਇੰਤਜ਼ਾਰ ਕਰ ਰਹੇ ਸਨ। ਮੈਂ ਜਾਣ ਦੀ ਇਜਾਜ਼ਤ ਮੰਗੀ। ਮੈਂ ਉਸ ਨੂੰ ਮਿਲ ਕੇ ਖਿੜ ਗਿਆ ਸੀ। ਉਸ ਵਿੱਚੋਂ ਸਦਭਾਵਨਾ, ਖੁਸ਼ੀ ਅਤੇ ਪਾਕ ਸਾਫ਼ ਦਿਆਨਤਦਾਰੀ ਦਾ ਤੇਜ ਫੁੱਟਦਾ ਸੀ, ਜੋ ਉਸ ਕੋਲੋਂ ਜਾਣ ਤੋਂ ਬਾਅਦ ਹੀ ਲੰਮਾ ਚਿਰ ਤੁਹਾਡੇ 'ਤੇ ਭਾਰੀ ਰਹਿੰਦਾ ਸੀ। 1999 ਵਿੱਚ ਨੋਬਲ ਕਮੇਟੀ ਨੇ ਉਸ ਨੂੰ ਸ਼ਾਂਤੀ ਪੁਰਸਕਾਰ ਦੇ ਕੇ ਵਧੀਆ ਗੱਲ ਕੀਤੀ ਸੀ, ਕਿਉਂਕਿ ਉਹ ਹੈ ਹੀ ਸ਼ਾਂਤੀ ਦੂਤ ਸੀ। ਉਸ ਨਾਲ ਕਈ ਧੱਕੇ ਹੋਏ, ਪਰ ਉਸਨੇ ਕਦੀ ਰੋਸ ਵਿੱਚ ਇੱਕ ਅਪਸ਼ਬਦ ਨਹੀਂ ਕਿਹਾ। ਉਹ ਲੱਖਾਂ ਲੋਕਾਂ ਲਈ ਸਕੂਨ ਲੈ ਕੇ ਆਇਆ ਹੈ ਜੋ ਸੰਸਾਰ ਵਿੱਚ ਅੱਜ ਦੀ ਚਾਲ ਤੋਂ ਦੁਖੀ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।